गुरु की नगरी में हमारी हाज़री ड्यू थी, इसके लिए ਮੈਂ ਸੋਚਿਆ ਕਿ ਪੂਰੀ ਕੀਤੀ ਜਾਵੇ, ਆਪਣੀ ਹਾਜ਼ਰੀ ਲਾਈ ਜਾਵੇ ਤੇ ਬਾਕੀ ਬਾਬਾ ਜੀ ਦੀ ਮਿਹਰ ਹੈ, ਚੱਲੀ ਜਾ ਰਹੇ, ਕੰਮ ਕਰੀ ਜਾ ਰਹੇ ਹਾਂ।
ਕੀ ਸੀ ਮਨ 'ਚ ਤੁਹਾਡੇ ਇੱਛਾ, ਅੱਜ ਤੁਸੀਂ ਗੁਰੂ ਨਗਰੀ ਪਹੁੰਚੇ ਹੋ?
ਮਨ ਦੀ ਇੱਛਾ ਸੀ ਬਾਬਾ ਜੀ ਦੇ ਦਰਸ਼ਨ ਕਰਨੇ, ਇੱਥੇ ਆ ਕੇ ਆਪਣੀ ਹਾਜ਼ਰੀ ਲਵਾਉਣੀ, ਇਹੀ ਮਨ ਦੀ ਇੱਛਾ ਸੀ। ਉਹ ਐਕਚੁਅਲੀ ਇੱਛਾ ਸੀ ਕਿ ਕਾਫੀ ਟਾਈਮ ਦੀ, ਦੋ ਤਿੰਨ ਸਾਲ ਹੋ ਗਏ, ਗੈਪ ਲੰਬਾ ਹੋ ਗਿਆ।
ਕਿਸ ਤਰ੍ਹਾਂ ਲੱਗਦਾ ਗੁਰੂ ਨਗਰੀ, ਗੁਰੂ ਘਰ ਆ ਕੇ?
ਇੱਥੇ ਤਾਂ ਆ ਕੇ ਅੰਮ੍ਰਿਤ ਹੀ ਅੰਮ੍ਰਿਤ ਹੈ।
ਤੇ ਤੁਸੀਂ ਮਹਾਂਭਾਰਤ ਸੀਰੀਅਲ ਕੀਤਾ, ਕਾਫੀ ਵੱਡਾ ਕਿਰਦਾਰ ਸੀ ਤੁਹਾਡਾ, ਤੇ ਉਸ ਤੋਂ ਬਾਅਦ ਤੁਸੀਂ ਇੰਡਸਟਰੀ ਤੋਂ ਗਾਇਬ ਹੋ ਗਏ।
ਜੀ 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 ਜੀ। ਉਸ ਤੋਂ ਬਾਅਦ ਨਹੀਂ ਨਹੀਂ ਗਾਇਬ ਨਹੀਂ ਹੋਇਆ ਬਈ, ਮੈਂ ਬੜੇ ਇੱਥੇ ਆ, ਮੈਂ ਕਾਫੀ ਕੰਮ ਕੀਤਾ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਹਿੰਦੀ ਫਿਲਮਾਂ 'ਚ ਕੰਮ ਕੀਤਾ ਤੇ ਹੁਣ ਮੈਂ ਐਕਚੁਅਲੀ ਬਾਹਰ ਅੰਗਰੇਜ਼ੀ ਫਿਲਮਾਂ 'ਚ, ਹਾਲੀਵੁੱਡ 'ਚ ਵੀ ਕੰਮ ਕਰ ਰਿਹਾ ਤੇ ਬਟ ਹੁਣ ਆਏ ਹੋਏ ਆ ਪੰਜਾਬੀ ਦਾ ਕੁਝ ਕੰਮ ਕਰ ਰਹੇ ਹਾਂ।
ਕੀ ਇਹ ਨਵਾਂ ਪ੍ਰੋਜੈਕਟ ਲੈ ਕੇ ਆਏ ਹੋ ਪੰਜਾਬ?
ਨਵਾਂ ਪ੍ਰੋਜੈਕਟ ਬਸ ਪੰਜਾਬੀ ਆਰਟ ਤੇ ਕਲਚਰ ਤੇ ਕੰਮ ਕਰ ਰਹੇ ਹਾਂ ਔਰ ਦੋ ਫਿਲਮਾਂ ਲਾਂਚ ਕਰਾਂਗੇ ਜਲਦੀ ਅਗਲੇ ਸਾਲ।
ਕਿਸ ਤਰ੍ਹਾਂ ਦੀਆਂ ਫਿਲਮਾਂ ਹੋਣਗੀਆਂ? ਪਰਿਵਾਰਿਕ?
ਆਪਣੀਆਂ ਫਿਲਮਾਂ ਅੱਛੀਆਂ, ਪਰਿਵਾਰਿਕ, ਐਂਟਰਟੇਨਿੰਗ, ਪਰਿਵਾਰਿਕ ਜ਼ਿਆਦਾ ਹੋਣਗੀਆਂ, entertainment ਤਾਂ ਨਾਲ ਹੋ ਹੀ ਜਾਂਦੀ ਹੈ।
ਪੰਜਾਬ ਨੂੰ ਲੈ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਪੰਜਾਬ ਪੰਜਾਬੀ ਦੀ ਗੱਲ ਕਰੀਏ ਪੰਜਾਬ?
ਪੰਜਾਬ ਸਾਡਾ ਸਰਤਾਜ ਹੈ ਜੀ, ਪੰਜਾਬ ਤਾਂ ਹਮੇਸ਼ਾ ਕਾਇਮ ਹੈਗਾ। ਪੰਜਾਬ is beautiful, ਇੱਥੇ ਆ ਕੇ ਹੀ ਚੰਗਾ ਲੱਗਦਾ। ਇੱਥੇ ਦੀ ਆਬੋ ਹਵਾ, ਇੱਥੇ ਦੀ ਜਿਹੜੀ ਐਨਵਾਇਰਮੈਂਟ ਹੈ, ਸਾਰੀ ਬਹੁਤ ਅੱਛੀ ਹੈ।
ਅੱਜ ਗੁਰੂ ਨਗਰੀ ਫਿਰ ਕੀ ਅਰਦਾਸ ਕਰਕੇ ਜਾਓਗੇ?
ਸਭ ਦਾ ਸਰਬੱਤ ਦਾ ਭਲਾ, ਕਿ ਰੱਬ ਜਿਹੜੇ ਬਾਬਾ ਜੀ ਸਭ ਤੇ ਮਿਹਰ ਕਰੋ ਔਰ ਸਾਰਿਆਂ ਦੀ ਸੁੱਖ ਸਮਰਿੱਧੀ ਖੁਸ਼ੀ ਵਾਸਤੇ।
ਅਗਰ ਗੱਲ ਕਰੀਏ ਮਹਾਂਭਾਰਤ ਦੀ, ਅੱਜ ਦਾ ਜਿਹੜਾ ਦੌਰ ਹੈ ਕਿਸ ਤਰ੍ਹਾਂ ਦੇਖਦੇ ਹੋ ਸਰ?
ਬਈ ਇਹ ਤਾਂ ਦੌਰ ਅੱਜ ਦਾ ਬਹੁਤ ਅੱਛਾ ਦੌਰ ਹੈ, ਮਤਲਬ ਇਨ ਦਾ ਸੈਂਸ ਹਮੇਸ਼ਾ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਚੇਂਜ। ਮਤਲਬ ਅੱਜ ਤੋਂ ਦੋ ਸੌ ਸਾਲ ਪਹਿਲਾਂ, ਡੇਢ ਸੌ ਸਾਲ ਪਹਿਲਾਂ, ਸੌ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਤੇ ਹੁਣ ਅੱਗੇ ਆਉਣ ਵਾਲਾ ਪੱਚੀ ਸਾਲ ਵੀ ਤਾਂ ਪਤਾ ਨਹੀਂ ਕਿਹੋ ਜਿਹਾ ਹੋਊਗਾ, ਲੇਕਿਨ ਹੋਪ ਉਮੀਦ ਹੈ ਕਿ ਅੱਛਾ ਹੋਊਗਾ। ਗੁਰੂ ਕੀ ਨਗਰੀ में हमारी ਹਾਜ਼ਰੀ ਡਿਊ ਥੀ, ਇਸਕੇ लिए ਮੈਂ ਸੋਚਿਆ ਕਿ ਪੂਰੀ ਕੀਤੀ ਜਾਵੇ, ਆਪਣੀ ਹਾਜ਼ਰੀ ਲਾਈ ਜਾਵੇ ਤੇ ਬਾਕੀ ਬਾਬਾ ਜੀ ਦੀ ਮਿਹਰ ਹੈ, ਚੱਲੀ ਜਾ ਰਹੇ, ਕੰਮ ਕਰੀ ਜਾ ਰਹੇ ਹਾਂ।
ਕੀ ਸੀ ਮਨ 'ਚ ਤੁਹਾਡੇ ਇੱਛਾ, ਅੱਜ ਤੁਸੀਂ ਗੁਰੂ ਨਗਰੀ ਪਹੁੰਚੇ ਹੋ?
ਮਨ ਦੀ ਇੱਛਾ ਸੀ ਬਾਬਾ ਜੀ ਦੇ ਦਰਸ਼ਨ ਕਰਨੇ, ਇੱਥੇ ਆ ਕੇ ਆਪਣੀ ਹਾਜ਼ਰੀ ਲਵਾਉਣੀ, ਇਹੀ ਮਨ ਦੀ ਇੱਛਾ ਸੀ। ਉਹ ਐਕਚੁਅਲੀ ਇੱਛਾ ਸੀ ਕਿ ਕਾਫੀ ਟਾਈਮ ਦੀ, ਦੋ ਤਿੰਨ ਸਾਲ ਹੋ ਗਏ, ਗੈਪ ਲੰਬਾ ਹੋ ਗਿਆ।
ਕਿਸ ਤਰ੍ਹਾਂ ਲੱਗਦਾ ਗੁਰੂ ਨਗਰੀ, ਗੁਰੂ ਘਰ ਆ ਕੇ?
ਇੱਥੇ ਤਾਂ ਆ ਕੇ ਅੰਮ੍ਰਿਤ ਹੀ ਅੰਮ੍ਰਿਤ ਹੈ।
ਤੇ ਤੁਸੀਂ ਮਹਾਂਭਾਰਤ ਸੀਰੀਅਲ ਕੀਤਾ, ਕਾਫੀ ਵੱਡਾ ਕਿਰਦਾਰ ਸੀ ਤੁਹਾਡਾ, ਤੇ ਉਸ ਤੋਂ ਬਾਅਦ ਤੁਸੀਂ ਇੰਡਸਟਰੀ ਤੋਂ ਗਾਇਬ ਹੋ ਗਏ।
ਜੀ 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 ਜੀ। ਉਸ ਤੋਂ ਬਾਅਦ ਨਹੀਂ ਨਹੀਂ ਗਾਇਬ ਨਹੀਂ ਹੋਇਆ ਬਈ, ਮੈਂ ਬੜੇ ਇੱਥੇ ਆ, ਮੈਂ ਕਾਫੀ ਕੰਮ ਕੀਤਾ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਹਿੰਦੀ ਫਿਲਮਾਂ 'ਚ ਕੰਮ ਕੀਤਾ ਤੇ ਹੁਣ ਮੈਂ ਐਕਚੁਅਲੀ ਬਾਹਰ ਅੰਗਰੇਜ਼ੀ ਫਿਲਮਾਂ 'ਚ, ਹਾਲੀਵੁੱਡ 'ਚ ਵੀ ਕੰਮ ਕਰ ਰਿਹਾ ਤੇ ਬਟ ਹੁਣ ਆਏ ਹੋਏ ਆ ਪੰਜਾਬੀ ਦਾ ਕੁਝ ਕੰਮ ਕਰ ਰਹੇ ਹਾਂ।
ਕੀ ਇਹ ਨਵਾਂ ਪ੍ਰੋਜੈਕਟ ਲੈ ਕੇ ਆਏ ਹੋ ਪੰਜਾਬ?
ਨਵਾਂ ਪ੍ਰੋਜੈਕਟ ਬਸ ਪੰਜਾਬੀ ਆਰਟ ਤੇ ਕਲਚਰ ਤੇ ਕੰਮ ਕਰ ਰਹੇ ਹਾਂ ਔਰ ਦੋ ਫਿਲਮਾਂ ਲਾਂਚ ਕਰਾਂਗੇ ਜਲਦੀ ਅਗਲੇ ਸਾਲ।
ਕਿਸ ਤਰ੍ਹਾਂ ਦੀਆਂ ਫਿਲਮਾਂ ਹੋਣਗੀਆਂ? ਪਰਿਵਾਰਿਕ?
ਆਪਣੀਆਂ ਫਿਲਮਾਂ ਅੱਛੀਆਂ, ਪਰਿਵਾਰਿਕ, ਐਂਟਰਟੇਨਿੰਗ, ਪਰਿਵਾਰਿਕ ਜ਼ਿਆਦਾ ਹੋਣਗੀਆਂ, entertainment ਤਾਂ ਨਾਲ ਹੋ ਹੀ ਜਾਂਦੀ ਹੈ।
ਪੰਜਾਬ ਨੂੰ ਲੈ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਪੰਜਾਬ ਪੰਜਾਬੀ ਦੀ ਗੱਲ ਕਰੀਏ ਪੰਜਾਬ?
ਪੰਜਾਬ ਸਾਡਾ ਸਰਤਾਜ ਹੈ ਜੀ, ਪੰਜਾਬ ਤਾਂ ਹਮੇਸ਼ਾ ਕਾਇਮ ਹੈਗਾ। ਪੰਜਾਬ is beautiful, ਇੱਥੇ ਆ ਕੇ ਹੀ ਚੰਗਾ ਲੱਗਦਾ। ਇੱਥੇ ਦੀ ਆਬੋ ਹਵਾ, ਇੱਥੇ ਦੀ ਜਿਹੜੀ ਐਨਵਾਇਰਮੈਂਟ ਹੈ, ਸਾਰੀ ਬਹੁਤ ਅੱਛੀ ਹੈ।
ਅੱਜ ਗੁਰੂ ਨਗਰੀ ਫਿਰ ਕੀ ਅਰਦਾਸ ਕਰਕੇ
ਸਰਬ ਦਾ ਸਰਬੱਤ ਦਾ ਭਲਾ, ਕਿ ਰੱਬ ਜਿਹੜੇ ਬਾਬਾ ਜੀ ਸਭ ਤੇ ਮਿਹਰ ਕਰੋ ਔਰ ਸਾਰਿਆਂ ਦੀ ਸੁੱਖ ਸਮਰਿੱਧੀ ਖੁਸ਼ੀ ਵਾਸਤੇ।
ਅਗਰ ਗੱਲ ਕਰੀਏ ਮਹਾਂਭਾਰਤ ਦੀ, ਅੱਜ ਦਾ ਜਿਹੜਾ ਦੌਰ ਹੈ ਕਿਸ ਤਰ੍ਹਾਂ ਦੇਖਦੇ ਹੋ ਸਰ?
ਬਈ ਇਹ ਤਾਂ ਦੌਰ ਅੱਜ ਦਾ ਬਹੁਤ ਅੱਛਾ ਦੌਰ ਹੈ, ਮਤਲਬ ਇਨ ਦਾ ਸੈਂਸ ਹਮੇਸ਼ਾ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਚੇਂਜ। ਬੰਦਾ ਅੱਜ ਤੋਂ ਦੋ ਸੌ ਸਾਲ ਪਹਿਲਾਂ, ਡੇਢ ਸੌ ਸਾਲ ਪਹਿਲਾਂ, ਸੌ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਤੇ ਹੁਣ ਅੱਗੇ ਆਉਣ ਵਾਲਾ ਪੱਚੀ ਸਾਲ ਵੀ ਤਾਂ ਪਤਾ ਨਹੀਂ ਕਿਹੋ ਜਿਹਾ ਹੋਊਗਾ, ਲੇਕਿਨ ਹੋਪ ਉਮੀਦ ਹੈ ਕਿ ਅੱਛਾ ਹੋਊਗਾ।